ਉਹ ਸਾਡੀ ਉਦਾਸੀ ਨੂੰ ਆਨੰਦ ਦੇ ਵਿੱਚ ਬਦਲੇਗਾ। ਹਾਲੇਲੂਇਆ। ਸਭ ਤੋਂ ਪਹਿਲਾਂ ਸਾਨੂੰ ਸਮਝਣਾ ਹੋਊਗਾ ਕਿ ਉਦਾਸੀ ਕੀ ਆ, ਦੁੱਖ ਕੀ ਆ, ਅਸੀਂ ਉਦਾਸ ਕਿਉਂ ਹੁੰਦੇ ਆ। ਇਹ ਉਦਾਸੀ ਮਨ ਨੂੰ ਉਦੋਂ ਆਉਂਦੀ ਆ ਜਦੋਂ ਕੋਈ ਕੰਮ ਸਾਡੀ ਇੱਛਾ ਦੇ ਵਿਰੁੱਧ ਹੁੰਦਾ ਹੈ। ਜੋ ਅਸੀਂ ਆਪਣੀ ਜ਼ਿੰਦਗੀ ਵਿੱਚ ਨਹੀਂ ਚਾਹੁੰਦੇ ਸੀਗੇ ਉਹ ਹੋ ਗਿਆ, ਅਸੀਂ ਉਦਾਸ ਹੋ ਜਾਂਦੇ ਹਾਂ। ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੇ ਸੀ ਉਹ ਨਹੀਂ ਹੋਇਆ, ਅਸੀਂ ਤਦ ਉਦਾਸ ਹੋ ਜਾਂਦੇ ਹਾਂ। ਜਦੋਂ ਅਸੀਂ ਕਿਸੇ ਤੇ ਆਸ ਕੀਤੀ ਹੁੰਦੀ ਪਰ ਸਾਡੀ ਉਹ ਆਸ ਪੂਰੀ ਨਹੀਂ ਹੁੰਦੀ, ਉਦੋਂ ਅਸੀਂ ਉਦਾਸ ਹੋ ਜਾਂਦੇ ਹਾਂ। ਇੱਛਾ ਨਾ ਪੂਰੀ ਹੋਣ ਦਾ ਜਿਹੜਾ ਦੁੱਖ ਆ, ਉਹੀ ਉਦਾਸੀ ਦਾ ਰੂਪ ਧਾਰ ਲੈਂਦਾ ਆ। ਪਰ ਉਸ ਤੋਂ ਵੀ ਗਹਿਰੀ ਸੱਚਾਈ ਇਹ ਆ ਕਿ ਅਸਲ ਵਿੱਚ ਉਦਾਸੀ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਫਲ ਹੁੰਦਾ ਆ। ਅਸੀਂ ਉਦੋਂ ਉਦਾਸ ਹੁੰਨੇ ਆ ਜਦੋਂ ਅਸੀਂ ਗਲਤੀ ਕਰ ਲੈਂਦੇ ਆ ਤੇ ਫਿਰ ਸੋਚਦੇ ਆ ਵੀ ਇਹ ਕੀ ਹੋ ਗਿਆ, ਇਦਾਂ ਨਹੀਂ ਸੀ ਹੋਣਾ ਚਾਹੀਦਾ। ਪਰ ਜੋ ਹੋ ਗਿਆ ਉਹ ਸਮਾਂ ਬੀਤ ਚੁੱਕਿਆ ਆ, ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਪਰ ਜਿਹੜਾ ਸਮਾਂ ਸਾਡੇ ਕੋਲ ਆ, ਇਸ ਸਮੇਂ ਦੇ ਵਿੱਚ ਰਹਿ ਕੇ, ਇਸ ਸਮੇਂ ਦਾ ਠੀਕ ਇਸਤੇਮਾਲ ਕਰਕੇ ਅਸੀਂ ਉਦਾਸੀਆਂ ਚੋਂ ਬਾਹਰ ਆ ਸਕਦੇ ਹਾਂ। ਉਦਾਸੀ ਸਾਡੇ ਪਾਪ ਦਾ ਫਲ ਆ। ਜਦੋਂ ਅਸੀਂ ਪਾਪ ਬੀਜਦੇ ਆ, ਫਿਰ ਅਸੀਂ ਦੁੱਖ ਨੂੰ ਵੱਢਦੇ ਆ, ਕਸ਼ਟ ਨੂੰ ਵੱਢਦੇ ਆ, ਉਦਾਸੀ ਨੂੰ ਵੱਢਦੇ ਆ। ਇਹ ਪਾਪ ਦੀ ਫਸਲ ਆ। ਜਦੋਂ ਅਸੀਂ ਚੰਗਿਆਈ ਨੂੰ ਬੀਜਦੇ ਆ, ਭਲਾਈ ਨੂੰ ਬੀਜਦੇ ਆ, ਤੇ ਅਸੀਂ ਖੁਸ਼ੀਆਂ ਨੂੰ ਵੱਢਦੇ ਆ, ਆਨੰਦ ਨੂੰ ਵੱਢਦੇ ਆ, ਸ਼ਾਂਤੀ ਨੂੰ ਵੱਢਦੇ ਆ। ਭਲਾਈ ਦੀ ਫਸਲ ਆਨੰਦ ਤੇ ਸ਼ਾਂਤੀ, ਔਰ ਪਾਪ ਦੀ ਫਸਲ ਜਿਹੜੀ ਉੱਗਦੀ ਉਹ ਉਦਾਸੀ, ਦੁੱਖ ਤੇ ਕਸ਼ਟ ਆ। ਅਸੀਂ ਬੀਜਦੇ ਕਿਤੇ ਆ, ਕਈ ਵਾਰੀ ਉਸੇ ਥਾਂ ਤੋਂ ਨਹੀਂ ਵੱਢਦੇ ਪਰ ਹੋਰ ਥਾਂ ਤੋਂ ਵੱਢਦੇ ਆ।
ਮੰਨ ਲਓ ਤੁਸੀਂ ਧੋਖਾ ਦਿੱਤਾ ਕਿਸੇ ਬੰਦੇ ਨੂੰ ਸ਼ਹਿਰ, ਪਰ ਤੁਹਾਨੂੰ ਹੋ ਸਕਦਾ ਧੋਖਾ ਤੁਹਾਡੇ ਆਪਣੇ ਦੇ ਦੇਣ, ਪਰ ਤੁਸੀਂ ਧੋਖਾ ਬੀਜਿਆ ਸੀ, ਇਸ ਲਈ ਕਿਤੇ ਨਾ ਕਿਤੇ ਤੁਹਾਨੂੰ ਧੋਖਾ ਹੀ ਵੱਢਣਾ ਪਿਆ। ਹੋ ਸਕਦਾ ਤੁਸੀਂ ਬਾਹਰੋਂ ਚੋਰੀ ਕਰਕੇ ਘਰ ਲੈ ਕੇ ਆਓ, ਪਰ ਤੁਹਾਡੀ ਆਪਣੀ ਚੋਰੀ ਘਰੋਂ ਹੀ ਹੋ ਜਵੇ। ਤੁਸੀਂ ਚੋਰੀ ਬੀਜੀ ਸੀ, ਚੋਰੀ ਵੱਢਣੀ ਪਈ। ਹੋ ਸਕਦਾ ਤੁਸੀਂ ਤੀਲੇ ਦੀ ਚੋਰੀ ਕੀਤੀ ਹੋਵੇ, ਪਰ ਵੱਢਣੀ ਪਵੇ ਸੋਨੇ ਦੀ ਚੋਰੀ, ਗੁਆਚ ਜਾਵੇ ਤੁਹਾਡਾ ਸੋਨਾ। ਕਿਉਂਕਿ ਇੱਕ ਦਾਣਾ ਬੀਜਦੇ ਆ ਤੇ ਉਹ ਬਹੁਤ ਸਾਰੇ ਦਾਣੇ ਲੈ ਕੇ ਜਿਹੜਾ ਆ ਫਸਲ ਲੈ ਕੇ ਆਉਂਦਾ ਆ। ਕਣਕ ਦਾ ਇੱਕ ਦਾਣਾ ਜ਼ਮੀਨ ਵਿੱਚ ਜਾਂਦਾ ਆ ਤੇ ਕਿੰਨੇ ਸਾਰੇ ਦਾਣਿਆਂ ਨੂੰ ਜਨਮ ਦਿੰਦਾ ਆ। ਇਸੇ ਤਰ੍ਹਾਂ ਜਦੋਂ ਅਸੀਂ ਛੋਟੀ ਜਿਹੀ ਬੁਰਾਈ ਬੀਜਦੇ ਆ ਤਾਂ ਕਿੰਨੀਆਂ ਸਾਰੀਆਂ ਬੁਰਾਈਆਂ ਲੈ ਕੇ ਉਂਗਰਦੀ ਆ, ਕਿੰਨੀਆਂ ਬੁਰਾਈਆਂ ਪੈਦਾ ਹੁੰਦੀਆਂ ਆ। ਠੀਕ ਉਸੇ ਹੀ ਤਰ੍ਹਾਂ ਜਦੋਂ ਅਸੀਂ ਇੱਕ ਭਲਾਈ ਨੂੰ ਬੀਜਦੇ ਆ ਤੇ ਉਹ ਵੀ ਵੱਡੀ ਫਸਲ ਲੈ ਕੇ ਪੈਦਾ ਹੁੰਦੀ ਹੈ। ਅੱਜ ਜੋ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਹੰਢਾ ਰਹੇ ਹਾਂ, ਭੋਗ ਰਹੇ ਹਾਂ, ਖੁਸ਼ੀਆਂ ਜਾਂ ਗਮ, ਇਹ ਅਸੀਂ ਆਪਣੇ ਬੀਜੇ ਹੋਏ ਨੂੰ ਵੱਢ ਰਹੇ ਹਾਂ। ਅਸੀਂ ਆਪਣਾ ਕੀਤਾ ਹੋਇਆ ਫਲ ਜਿਹੜਾ ਆ ਉਹ ਪਾ ਰਹੇ ਹਾਂ। ਔਰ ਵਚਨ ਦੇ ਵਿੱਚ ਲਿਖਿਆ, ਜੋ ਅਸੀਂ ਦੇਹ ਦੇ ਵਿੱਚ ਬੀਜਾਂਗੇ ਉਹ ਅਸੀਂ ਦੇਹ ਵਿੱਚ ਵੱਢਾਂਗੇ, ਔਰ ਜੋ ਅਸੀਂ ਆਤਮਾ ਦੇ ਵਿੱਚ ਬੀਜਾਂਗੇ ਉਹ ਅਸੀਂ ਆਤਮਾ ਦੇ ਵਿੱਚ ਵੱਢਾਂਗੇ। ਜੋ ਤੁਸੀਂ ਇਸ ਸੰਸਾਰ ਦੇ ਵਿੱਚ ਕਰ ਰਹੇ ਹੋ, ਆਪਣੇ ਜਿਸਮ ਦੇ ਲਈ ਕਰ ਰਹੇ ਹੋ, ਜਿਸਮ ਦੇ ਸੁੱਖ ਦੇ ਲਈ ਕਰ ਰਹੇ ਹੋ, ਜਿਸਮਾਨੀ ਖੁਆਇਸ਼ਾਂ ਦੇ ਲਈ ਕਰ ਰਹੇ ਹੋ, ਉਹ ਤੁਹਾਨੂੰ ਜਿਸਮ ਦੇ ਲਈ ਹੀ ਵੱਢਣਾ ਪਏਗਾ। ਪਰ ਜੋ ਤੁਸੀਂ ਆਤਮਾ ਦੇ ਲਈ ਕਰੋਗੇ ਉਹ ਤੁਸੀਂ ਆਤਮਾ ਵਿੱਚ ਪ੍ਰਾਪਤ ਕਰੋਗੇ। ਸੋ ਇਹੀ ਡੈਫੀਨੇਸ਼ਨ ਆ ਮੇਰੇ ਕੋਲੇ ਉਦਾਸੀ ਦੀ, ਕਿ ਜਦੋਂ ਅਸੀਂ ਕੁਝ ਗਵਾ ਲੈਂਦੇ ਆ ਤੇ ਉਸ ਗਵਾਚੇ ਤੋਂ ਬਾਅਦ ਜੋ ਸਾਡੇ ਨਾਲ ਵਾਪਰਦਾ ਉਹ ਇੱਕ ਉਦਾਸੀ ਆ। ਜਦੋਂ ਸਾਡਾ ਦਿਲ ਟੁੱਟਦਾ ਤੇ ਦਿਲ ਟੁੱਟਣ ਦੇ ਬਾਅਦ ਚ ਜੋ ਵਾਪਰਦਾ ਆ ਸਾਡੇ ਅੰਦਰ ਉਹ ਉਦਾਸੀ ਆ। ਜਦੋਂ ਬੀਤ ਚੁੱਕਿਆ ਵੇਲਾ ਹੱਥ ਨਹੀਂ ਆਉਂਦਾ ਤੇ ਜੋ ਵਾਪਰ ਰਿਹਾ ਸਾਡੇ ਅੰਦਰ ਉਹ ਇੱਕ ਉਦਾਸੀ ਆ। ਪਰ ਪਰਮੇਸ਼ਵਰ ਮਿਹਰਬਾਨ ਆ, ਉਹ ਸਾਨੂੰ ਹਰ ਉਦਾਸੀ ਤੋਂ ਆਜ਼ਾਦ ਕਰਨਾ ਚਾਹੁੰਦਾ ਆ, ਉਹ ਸਾਨੂੰ ਨਜਾਤ ਦੇਣਾ ਚਾਹੁੰਦਾ ਆ ਹਰ ਉਦਾਸੀ ਤੋਂ।
ਇਸੇ ਲਈ ਅੱਜ ਦਾ ਦਿਨ ਸਾਨੂੰ ਦਿੱਤਾ ਪਰਮੇਸ਼ਵਰ ਨੇ ਕਿ ਅਸੀਂ ਹਰ ਉਦਾਸੀ ਤੋਂ ਆਜ਼ਾਦ ਹੋ ਜਾਈਏ ਔਰ ਸਾਡੀਆਂ ਉਦਾਸੀਆਂ ਆਨੰਦ ਦੇ ਵਿੱਚ ਬਦਲ ਜਾਣ। Hallelujah, hallelujah. ਪਹਿਲਾ ਪਤਰਸ 5 ਅਧਿਆਏ ਉਹਦੀ 8 ਤੇ 9 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗ ਭਾਲਦਾ ਫਿਰਦਾ ਹੈ ਭਈ ਕਿਹਨੂੰ ਪਾੜ ਖਾਵਾਂ। ਤੁਸੀਂ ਆਪਣੀ ਨਿਹਚਾ ਵਿੱਚ ਤਕੜੇ ਹੋਵੋ ਕਿ ਉਹਦਾ ਸਾਹਮਣਾ ਕਰੋ, ਇਹ ਜਾਣ ਕੇ ਜੋ ਤੁਹਾਡੇ ਗੁਰ ਭਾਈ ਜਿਹੜੇ ਜਗਤ ਵਿੱਚ ਹਨ ਉਹਨਾਂ ਨੂੰ ਵੀ ਇਹੋ ਦੁੱਖ ਸਹਿਣੇ ਪੈਂਦੇ ਹਨ। ਕਈ ਵਾਰੀ ਸਾਨੂੰ ਚੰਗਾ ਕੰਮ ਕਰਨ ਦੇ ਬਾਵਜੂਦ ਵੀ ਰਿਜ਼ਲਟ ਇੰਨਾ ਚੰਗਾ ਨਹੀਂ ਮਿਲ ਰਿਹਾ ਹੁੰਦਾ, ਫਿਰ ਵੀ ਅਸੀਂ ਉਦਾਸ ਹੋ ਜਾਂਦੇ ਹਾਂ ਕਿ ਮੈਂ ਤਾਂ ਸਾਰਿਆਂ ਨਾਲ ਭਲਾਈ ਕਰਦਾ ਹਾਂ, ਫਿਰ ਮੇਰੇ ਨਾਲ ਭਲਾਈ ਕਿਉਂ ਨਹੀਂ ਵਾਪਰ ਰਹੀ? ਮੈਂ ਸਾਰਿਆਂ ਦੇ ਨਾਲ ਸੱਚਾਈ ਤੇ ਵਫਾਦਾਰੀ ਨਾਲ ਚੱਲਦਾ ਹਾਂ, ਲੋਕੀ ਮੈਨੂੰ ਕਿਉਂ ਧੋਖਾ ਦੇ ਰਹੇ ਆ? ਵਚਨ 'ਚ ਲਿਖਿਆ, ਭਲਾਈ ਕਰਦਾ ਅੱਕ ਨਾ ਜਾਈਂ। ਜੇਕਰ ਕਦੇ ਤੁਹਾਡੇ ਮਨ ਦੇ ਵਿੱਚ ਏਦਾਂ ਆਉਂਦਾ ਆ ਕਿ ਮੈਂ ਠੀਕ ਕਰ ਰਿਹਾ ਪਰ ਮੇਰੇ ਨਾਲ ਬੁਰਾ ਕਿਉਂ ਹੋ ਰਿਹਾ ਆ, ਤਾਂ ਵਚਨ ਸਾਨੂੰ ਏਦਾਂ ਕਹਿੰਦਾ ਤੁਹਾਡੇ ਗੁਰ ਭਾਈ ਜਿਹੜੇ ਜਗਤ ਵਿੱਚ ਹਨ। ਗੁਰ ਭਾਈ ਦਾ ਮਤਲਬ ਹੁੰਦਾ ਇੱਕੋ ਗੁਰੂ ਨੂੰ ਫੋਲੋ ਕਰਨ ਵਾਲੇ ਚੇਲੇ ਆਪਸ ਵਿੱਚ ਭੈਣ ਭਰਾ ਹੁੰਦੇ ਆ। ਜਿੱਦਾਂ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਆ, ਤੁਹਾਡੇ ਨਾਲ ਬੈਠੇ ਵੀ ਯਿਸੂ ਮਸੀਹ ਨੂੰ ਮੰਨਦੇ ਆ, ਅਸੀਂ ਯਿਸੂ ਮਸੀਹ ਨੂੰ ਮੰਨਦੇ ਆ, ਜਾਂ ਕਿਸੇ ਹੋਰ ਪਿੰਡ ਦਾ ਬੰਦਾ ਵੀ ਯਿਸੂ ਮਸੀਹ ਨੂੰ ਮੰਨਦਾ, ਤੇ ਆਪਾਂ ਕੀ ਆ? ਗੁਰ ਭਾਈ, ਇੱਕ ਗੁਰੂ ਨੂੰ ਮੰਨਣ ਵਾਲੇ ਗੁਰ ਭਾਈ ਹੁੰਦੇ ਆ। ਤਾਂ ਕਹਿੰਦਾ ਜਿਹੜੇ ਇਸ ਜਗਤ ਵਿੱਚ ਤੁਹਾਡੇ ਗੁਰ ਭਾਈ ਆ, ਉਹਨਾਂ ਨੂੰ ਵੀ ਇਹ ਦੁੱਖ ਸਹਿਣੇ ਪੈਂਦੇ ਆ ਜੋ ਤੁਸੀਂ ਝੱਲ ਰਹੇ ਹੋ, ਜੋ ਤੁਹਾਡੇ ਤੇ ਵਾਪਰ ਰਿਹਾ। ਤੁਸੀਂ ਇਕੱਲੇ ਨਹੀਂ ਆ, ਤੁਹਾਡੇ ਗੁਰ ਭਾਈ ਵੀ ਉਹ ਦੁੱਖਾਂ ਨੂੰ ਸਹਿੰਦੇ ਆ। ਪਰ ਵਚਨ ਕੀ ਕਹਿੰਦਾ? ਕਹਿੰਦਾ ਸੁਚੇਤ ਹੋਵੋ, ਜਾਗਦੇ ਰਹੋ। ਤੁਹਾਡਾ ਵਿਰੋਧੀ ਸ਼ੈਤਾਨ, ਤੁਹਾਡਾ ਵਿਰੋਧੀ ਤੁਹਾਡਾ ਗੁਆਂਢੀ ਨਹੀਂ ਲਿਖਿਆ, ਤੁਹਾਡਾ ਵਿਰੋਧੀ ਤੁਹਾਡਾ ਭਰਾ ਨਹੀਂ ਲਿਖਿਆ, ਤੁਹਾਡਾ ਵਿਰੋਧੀ ਕੋਈ ਰਿਸ਼ਤੇਦਾਰ ਨਹੀਂ ਲਿਖਿਆ, ਲਿਖਿਆ ਤੁਹਾਡਾ ਵਿਰੋਧੀ ਸ਼ੈਤਾਨ। ਕਿਉਂਕਿ ਸਾਡੀ ਲੜਾਈ ਲਹੂ ਤੇ ਮਾਂਸ ਦੇ ਨਾਲ ਨਹੀਂ ਆ, ਸਾਡੀ ਲੜਾਈ ਆਤਮਿਕ ਦੁਨੀਆ ਦੇ ਵਿੱਚ ਆ। ਸਾਡੀ ਲੜਾਈ ਆਤਮਿਕ ਆ। ਸਾਡੀ ਲੜਾਈ ਹਨੇਰੇ ਤੇ ਚਾਨਣ ਦੀ ਲੜਾਈ ਆ। ਇਸ ਲਈ ਵਚਨ 'ਚ ਲਿਖਿਆ, ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗ ਭਾਲਦਾ ਫਿਰਦਾ ਆ, ਗਰਜਦੇ ਹੋਏ ਸ਼ੇਰ ਦੀ ਨਿਆਈ। ਜਿੱਦਾਂ ਭੁੱਖਾ ਸ਼ੇਰ ਗਰਜਦਾ ਆ, ਇੱਧਰ ਉੱਧਰ ਤੁਰਿਆ ਫਿਰਦਾ ਵੀ ਕੋਈ ਸ਼ਿਕਾਰ ਲੱਭੇ ਤੇ ਬਸ ਮੈਂ ਖਾ ਜਾਵਾਂ। ਕਹਿੰਦਾ ਏਦਾਂ ਤੁਹਾਡਾ ਵਿਰੋਧੀ ਜਿਹੜਾ ਆ ਸ਼ੈਤਾਨ, ਉਹ ਬੁੱਕਦਾ ਫਿਰਦਾ ਆ, ਭਾਲਦਾ ਫਿਰਦਾ ਆ ਭਈ ਕਿਹਨੂੰ ਪਾੜ ਖਾਵਾਂ। ਉਹ ਲੱਭਦਾ ਆ ਵੀ ਕਿਹਨੂੰ ਪਾੜ ਖਾਵਾਂ। ਜੇ ਤੁਸੀਂ ਕਮਜ਼ੋਰ ਹੋ ਗਏ, ਉਹਨੇ ਪਾੜ ਖਾਣਾ ਆ, ਉਹਨੇ ਢਾਹ ਲੈਣਾ ਆ। ਜੇ ਤੁਸੀਂ ਇਕੱਲੇ ਰਹਿ ਗਏ ਤਾਂ ਵੀ ਉਹਨੇ ਢਾਹ ਲੈਣਾ ਆ। ਸ਼ੇਰ ਕਿਹਦਾ ਸ਼ਿਕਾਰ ਕਰਦਾ ਆ? ਜਾਂ ਤਾਂ ਜਿਹੜਾ ਸਭ ਤੋਂ ਕਮਜ਼ੋਰ ਆ ਝੁੰਡ ਵਿੱਚ ਉਹਨੂੰ ਫੜਦਾ ਆ, ਜਾਂ ਫਿਰ ਉਹਨੂੰ ਫੜਦਾ ਜਿਹੜਾ ਝੁੰਡ ਤੋਂ ਬਾਹਰ ਆ, ਜਿਹੜਾ ਇਕੱਲਾ ਆ। ਕਈ ਵਾਰੀ ਅਸੀਂ ਆਪਣਾ ਝੁੰਡ ਛੱਡ ਕੇ ਝੁੰਡ ਤੋਂ ਬਾਹਰ ਹੋ ਜਾਂਦੇ ਆ। ਅਸੀਂ ਧਰਮੀ ਲੋਕਾਂ ਦਾ ਝੁੰਡ ਛੱਡ ਦਿੰਦੇ ਆ, ਸਾਨੂੰ ਲੱਗਦਾ ਮੈਂ ਇਕੱਲਾ ਠੀਕ ਆ, ਮੈਂ ਬਹੁਤ ਸਿਆਣਾ ਆ, ਮੈਨੂੰ ਨਹੀਂ ਲੋੜ ਸੰਗਤ ਕਰਨ ਦੀ, ਮੈਂ ਘਰੇ ਕਰ ਲਿਆ ਕਰੂੰਗਾ, ਮੈਂ ਆਪੇ ਹੀ ਕਰ ਲੂੰਗਾ। ਜਾਂ ਤੁਸੀਂ ਝੁੰਡ ਦੇ ਵਿੱਚ ਹੋ ਕੇ ਵੀ ਤੁਸੀਂ ਚੰਗਾ ਖਾਣਾ ਨਹੀਂ ਖਾਂਦੇ, ਭੋਜਨ ਨਹੀਂ ਛਕਦੇ ਸਹੀ ਤਰ੍ਹਾਂ, ਤੁਸੀਂ ਕਮਜ਼ੋਰ ਆ, ਤਦ ਵੀ ਖਤਰੇ ਵਿੱਚ ਆ। ਨਾ ਤਾਂ ਝੁੰਡ ਤੋਂ ਪਾਸੇ ਹੋਵੋ ਤੇ ਨਾ ਕਮਜ਼ੋਰ ਹੋਵੋ, ਤਕੜੇ ਹੋਵੋ ਤੇ ਝੁੰਡ ਦੇ ਵਿੱਚ ਰਵੋ, ਸੰਗਤੀ ਦੇ ਵਿੱਚ ਰਵੋ, ਸੰਗਤ ਕਰਦੇ ਰਵੋ। ਬਹੁਤ ਸਾਰੇ ਲੋਕ ਸਿਆਲਾਂ ਦੀਆਂ ਛੁੱਟੀਆਂ ਮਨਾਉਣ ਗਏ ਆ, ਵਾਪਸ ਆ ਜਾਓ। ਮੈਂ ਉਹਨਾਂ ਨੂੰ ਕਹਿੰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅਸੀਂ ਤੁਹਾਡਾ ਇੰਤਜ਼ਾਰ ਕਰਦੇ ਹਾਂ। ਆਪਣੇ ਹਿੱਸੇ ਦੀਆਂ ਬਰਕਤਾਂ ਨੂੰ ਆਣ ਕੇ ਲਵੋ ਜਿਹੜੀਆਂ ਪਰਮੇਸ਼ਵਰ ਨੇ ਤੁਹਾਡੇ ਲਈ ਇੱਥੇ ਹੀ ਰੱਖੀਆਂ ਆ, ਕਿਉਂਕਿ ਜਿੱਥੇ ਦਾ ਤੁਹਾਡਾ ਰਾਸ਼ਨ ਕਾਰਡ ਆ ਉੱਥੋਂ ਹੀ ਤੁਹਾਨੂੰ ਰਾਸ਼ਨ ਮਿਲਣਾ ਆ। ਔਰ ਵਚਨ 'ਚ ਲਿਖਿਆ, ਮੈਂ ਤੁਹਾਨੂੰ ਆਪਣਾ ਇੱਕ ਠਹਿਰਾਇਆ ਹੋਇਆ ਸਥਾਨ ਦਿਆਂਗਾ, ਔਰ ਇਹ ਸਥਾਨ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ। ਵਿਸ਼ੇਸ਼ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਇਨਵਾਈਟ ਕਰਦੀ ਹਾਂ ਜਿਨ੍ਹਾਂ ਨੇ Open Door Church Jesus Healing Ministry Khojewal ਤੋਂ ਬਪਤਿਸਮੇ ਲਏ ਆ, ਕਿਉਂਕਿ ਇੱਕ ਆਜੜੀ ਦਾ ਫਰਜ਼ ਆ ਭੇਡਾਂ ਦੇ ਲਈ ਜ਼ਿੰਮੇਵਾਰ ਹੋਣਾ। ਤੇ ਮੈਂ ਓਪਨ ਡੋਰ ਚਰਚ ਦੇ ਵਿੱਚੋਂ ਜਿਨ੍ਹਾਂ ਦੇ ਬਪਤਿਸਮੇ ਹੋਏ ਆ, ਮੈਂ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਇਨਵਾਈਟ ਕਰਦੀ ਹਾਂ ਇਸ ਆਨਲਾਈਨ ਇੰਟਰਨੈਟ ਮਾਧਿਅਮ ਦੇ ਰਾਹੀਂ ਕਿ ਤੁਸੀਂ ਓਪਨ ਡੋਰ ਚਰਚ ਦੇ ਵਿੱਚ ਵਾਪਸ ਆ ਸਕਦੇ ਆ। ਓਪਨ ਡੋਰ ਚਰਚ ਦੀਆਂ ਡੋਰਸ ਤੁਹਾਡੇ ਲਈ ਓਪਨ ਆ ਔਰ ਅਸੀਂ ਤੁਹਾਡਾ ਇੰਤਜ਼ਾਰ ਕਰਦੇ ਹਾਂ ਔਰ ਸਾਨੂੰ ਖੁਸ਼ੀ ਹੋਊਗੀ ਜਦੋਂ ਤੁਸੀਂ ਵਾਪਸ ਆਓਗੇ, ਕਿਉਂਕਿ ਸਾਨੂੰ ਮੈਸੇਜ ਮਿਲਦੇ ਆ, ਬਹੁਤ ਸਾਰੇ ਲੋਕ ਸੁਨੇਹੇ ਭੇਜ ਰਹੇ ਆ ਕਿ ਉਹ ਆਉਣਾ ਤਾਂ ਚਾਹੁੰਦੇ ਆ ਪਰ ਉਹਨਾਂ ਨੂੰ ਸੰਗ ਲੱਗਦੀ ਆ, ਉਹਨਾਂ ਨੂੰ ਲੱਗਦਾ ਕਿ ਸਾਨੂੰ ਲੋਕੀ ਕੀ ਕਹਿਣਗੇ, ਸੰਗਤ ਦੇ ਸਾਨੂੰ ਸੇਵਾਦਾਰ ਕੀ ਕਹਿਣਗੇ ਜਾਂ ਪਾਸਟਰ ਜੀ ਸਾਨੂੰ ਕੀ ਕਹਿਣਗੇ। ਤੁਹਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਇਹ ਪਰਮੇਸ਼ਵਰ ਨੇ ਠਹਿਰਾਇਆ ਹੋਇਆ ਸਥਾਨ ਤੁਹਾਨੂੰ ਦਿੱਤਾ ਆ, ਇਹ ਤੁਹਾਡੀ ਆਪਣੀ ਚਰਚ ਆ। ਤੁਸੀਂ ਇਸ ਚਰਚ ਨੂੰ ਵਾਪਸ ਜੁਆਇਨ ਕਰ ਸਕਦੇ ਆ। ਅਸੀਂ ਇੱਥੇ ਤੁਹਾਡਾ welcome ਕਰਦੇ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਹਾਲੇਲੂਇਆ। ਤੁਸੀਂ ਆਪਣੇ ਝੁੰਡ ਦੇ ਵਿੱਚ ਵਾਪਸ ਆ ਸਕਦੇ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਕਮਜ਼ੋਰ ਹੋਵੋ, ਅਸੀਂ ਨਹੀਂ ਚਾਹੁੰਦੇ ਤੁਸੀਂ ਜੰਕ ਫੂਡ ਖਾਓ, ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਪਰਮੇਸ਼ਵਰ ਦੇ ਵਿੱਚ ਬਣੇ ਰਹੋ, ਤਕੜੇ ਹੋਵੋ ਔਰ ਉਹ ਦਰਵਾਜ਼ਾ ਜੋ ਪ੍ਰਭੂ ਯਿਸੂ ਮਸੀਹ ਸਵਰਗ ਨੂੰ ਜਾਣ ਦਾ, ਉਸ ਦਰਵਾਜ਼ੇ ਥਾਣੀ ਲੰਘੋ ਔਰ ਸਵਰਗ ਦੇ ਵਿੱਚ ਆਪਣਾ ਸਥਾਨ ਪੱਕਾ ਕਰੋ। ਹਾਲੇਲੂਇਆ।